ਸਰ, ਰਾਤ ਨੂੰ ਸਾਡੇ ਕੋਲ ਚਾਰ ਪੁਲਿਸ ਵਾਲੇ ਆਏ ਸੀਗੇ। ਉਹਨਾਂ ਦੇ ਮੁਤਾਬਕ ਕਿ ਉਹਨਾਂ ਨੂੰ ਬੰਦਿਆਂ ਨੇ ਕੁੱਟਿਆ। ਜਦੋਂ ਪੁੱਛਿਆ ਗਿਆ ਕੀ ਹੋਇਆ ਸੀ, ਤਾਂ ਉਹ ਕਹਿੰਦੇ ਸੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿਤੇ ਗੋਲੀ ਚੱਲੀ ਹੈ, ਤੇ ਅਸੀਂ ਜਦੋਂ ਵੇਰਵਾ ਕਰਨ ਗਏ ਉੱਥੇ, ਤੇ ਉਹਨਾਂ ਨੇ ਬੰਦੇ ਇਕੱਠੇ ਕਰਕੇ ਤੇ ਸਾਨੂੰ ਟੁੱਟ ਕੇ ਪੈ ਗਏ ਤੇ ਸਾਨੂੰ ਬੰਨ੍ਹ ਕੇ ਰੱਖ ਲਿਆ ਤੇ ਕੁੱਟਿਆ ਸਾਨੂੰ। ਗੋਲੀ ਵੱਜੀ ਹੈ ਕਿ ਨਹੀਂ ਵੱਜੀ, ਹੁਣ ਐਕਸਰੇ ਦੇਖ ਕੇ ਤੁਹਾਨੂੰ ਮੈਂ ਦੱਸ ਦਾਂਗਾ। ਸੀਰੀਅਸ ਹੈ ਨਹੀਂ ਸਰ, ਸਭ ਨਾਰਮਲ ਹੈਗੇ। ਇੱਕ ਦੀ ਤਾਂ ਛੁੱਟੀ ਕਰ ਰਹੇ ਹੋ, ਚੱਲਿਆ ਘਰੇ।
ਡਾਕਟਰ ਸਾਹਿਬ, ਮਾਮਲਾ ਆਇਆ, ਕੀ ਇਹ ਮਾਮਲਾ ਸਾਰਾ ਰਾਤ?
ਸਰ, ਰਾਤ ਨੂੰ ਸਾਡੇ ਕੋਲ ਚਾਰ ਪੁਲਿਸ ਵਾਲੇ ਆਏ ਸੀਗੇ। ਉਹਨਾਂ ਦੇ ਮੁਤਾਬਕ ਕਿ ਉਹਨਾਂ ਨੂੰ ਬੰਦਿਆਂ ਨੇ ਕੁੱਟਿਆ। ਜਦੋਂ ਪੁੱਛਿਆ ਗਿਆ ਕੀ ਹੋਇਆ ਸੀ, ਤਾਂ ਉਹ ਕਹਿੰਦੇ ਸੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿਤੇ ਗੋਲੀ ਚੱਲੀ ਹੈ, ਤੇ ਅਸੀਂ ਜਦੋਂ ਵੇਰਵਾ ਕਰਨ ਗਏ ਉੱਥੇ, ਤੇ ਉਹਨਾਂ ਨੇ ਬੰਦੇ ਇਕੱਠੇ ਕਰਕੇ ਤੇ ਸਾਨੂੰ ਟੁੱਟ ਕੇ ਪੈ ਗਏ ਤੇ ਸਾਨੂੰ ਬੰਨ੍ਹ ਕੇ ਰੱਖ ਲਿਆ ਤੇ ਕੁੱਟਿਆ ਸਾਨੂੰ, ਤੇ ਸਾਡੀ ਬੰਦੂਕ ਲੈ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਚੱਲੀ ਨਹੀਂ, ਉਹਦੇ ਵਿੱਚ ਹੀ ਰਹਿ ਗਈ ਸੀ।
ਇਹਦੇ ਵਿੱਚ ਕਿੰਨੇ ਜਣੇ ਜ਼ਖਮੀ ਹਨ?
ਚਾਰ ਜਣੇ ਜ਼ਖਮੀ ਹੈ ਜੀ, ਤਿੰਨਾਂ।
ਡਾਕਟਰ ਸਾਹਿਬ, ਕਿਸੇ ਦੇ ਚੈਸਟ 'ਚ ਵੀ ਵੱਜੀ ਸੀ?
ਨਹੀਂ ਸਰ, ਬੰਦੂਕ ਉਹ ਕਹਿੰਦੇ ਗੋਲੀ ਚੱਲੀ ਹੀ ਨਹੀਂ, ਕਹਿੰਦੇ ਉਹ 'ਚ ਹੀ ਰਹਿ ਗਈ ਸੀਗੀ। ਗੋਲੀ ਵੱਜੀ ਹੈ ਕਿ ਨਹੀਂ ਵੱਜੀ, ਹੁਣ ਐਕਸਰੇ ਦੇਖ ਕੇ ਤੁਹਾਨੂੰ ਮੈਂ ਦੱਸ ਦਾਂਗਾ। ਇਹਨਾਂ ਦੇ ਮੁਤਾਬਿਕ ਕਿ ਸਾਡੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਤੇ ਵੈਸੇ ਇਹਨਾਂ ਚੋਂ ਕੋਈ ਸੀਰੀਅਸ ਤਾਂ ਨਹੀਂਗਾ ਜਾਂ ਕਿੱਦਾਂ ਦੀ ਹਾਲਤ ਆ?
ਸੀਰੀਅਸ ਹੈ ਨਹੀਂ ਸਰ, ਸਭ ਨਾਰਮਲ ਹੈਗੇ। ਇੱਕ ਦੀ ਤਾਂ ਛੁੱਟੀ ਕਰ ਰਹੇ ਹੋ, ਚੱਲਿਆ ਘਰੇ।
ਹੁਣ ਇੱਥੇ ਕਿੰਨੇ ਜਣੇ ਐਡਮਿਟ ਹੈ?
ਹੁਣ ਤਿੰਨ ਜਣੇ ਰਹਿ ਜਾਣਗੇ, ਚਾਰ ਜਣੇ ਹੈਗੇ, ਇੱਕ ਨੂੰ ਛੁੱਟੀ ਕਰ ਦਿੰਦੇ, ਤਿੰਨ ਜਣੇ ਰਹਿ ਜਾਣਗੇ।